ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਆਪਣੇ ਕੰਮਕਾਜ ਦੇ ਵਿੱਚ ਰੁੱਝੀਆਂ ਹੋਈਆਂ ਨੇ ਤੇ ਕਈ ਪੰਚਾਇਤਾਂ ਅਜਿਹੀਆਂ ਨੇ ਜਿਹੜੀਆਂ ਉਪਰਾਲੇ ਵੀ ਕਰ ਰਹੀਆਂ ਨੇ, ਉਪਰਾਲੇ ਕਰ ਰਹੀਆਂ ਨੇ ਆਪਣੇ ਇਲਾਕੇ ਵਾਸਤੇ, ਆਪਣੇ ਪਿੰਡ ਵਾਸਤੇ। ਤੇ ਇੱਕ Amritsar ਇਲਾਕੇ ਦੇ ਵਿੱਚ ਪਿੰਡ ਪੈਂਦਾ ਹੈ Manawala Kalan, ਉੱਥੋਂ ਦੀ ਪੰਚਾਇਤ ਨੇ ਮਤਾ ਪਾਸ ਕਰ ਦਿੱਤਾ ਹੈ ਕਿ ਜਿਹੜਾ ਕੋਈ ਨਸ਼ਾ ਕਰਦਾ ਹੈ, ਜਿਹੜਾ ਕੋਈ ਨਸ਼ਾ ਵੇਚਦਾ ਹੈ, ਜਿਹੜਾ ਕੋਈ ਨਸ਼ਾ ਸਪਲਾਈ ਕਰਦਾ ਹੈ, ਉਹਦਾ ਸਮਾਜਿਕ ਤੌਰ ਦੇ ਉੱਤੇ ਬਾਈਕਾਟ ਕੀਤਾ ਜਾਵੇਗਾ। ਕਹਿੰਦੇ ਪਹਿਲਾਂ ਉਹਨਾਂ ਦੀ ਪਹਿਚਾਣ ਕੀਤੀ ਜਾਵੇਗੀ, ਉਹਨਾਂ ਨੂੰ ਸਮਝਾਇਆ ਜਾਵੇਗਾ, ਨਹੀਂ ਤਾਂ ਫਿਰ ਉਹਨਾਂ ਦੇ ਨਾਮ ਜਨਤਕ ਕਰ ਦਿੱਤੇ ਜਾਣਗੇ ਜਿਹੜੇ ਇਹਨਾਂ ਗਲਤ ਕੰਮਾਂ ਦੇ ਵਿੱਚ ਪਏ ਹੋਏ ਨੇ। ਹੋਰ ਵੀ ਕਈ ਫੈਸਲੇ, ਕਈ ਮਤੇ ਪਾਏ ਗਏ ਨੇ ਇਸ ਪਿੰਡ ਦੀ ਪੰਚਾਇਤ ਵੱਲੋਂ। ਪਿੰਡ ਦਾ ਨਾਮ ਤੁਹਾਨੂੰ ਦੱਸਿਆ ਕਿ Manawala Kalan ਪਿੰਡ ਹੈ, ਜਲੰਧਰ Amritsar GT road ਦੇ ਉੱਤੇ ਪਿੰਡ ਪੈਂਦਾ ਹੈ। 4000 ਦੇ ਕਰੀਬ ਇਸ ਪਿੰਡ ਦੀ ਆਬਾਦੀ ਹੈ ਤੇ ਉੱਥੋਂ ਦੇ sarpanch ਨੇ ਸਤਨਾਮ ਸਿੰਘ ਲਾਲਾ ਤੇ ਪੂਰੀ ਪੰਚਾਇਤ ਨੇ, ਪੰਚਾਂ ਨੇ ਰਲ ਕੇ ਮਤਾ ਪਾ ਦਿੱਤਾ ਤੇ ਹੋਰ ਵੀ ਕਈ ਨਿਯਮ ਬਣਾਏ ਗਏ ਨੇ। ਇੱਕ ਤਾਂ ਇਹ ਕਿ ਜਿਹੜੀਆਂ ਬੱਚੀਆਂ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੋਣਗੀਆਂ, ਉਹਨਾਂ ਬੱਚੀਆਂ ਨੂੰ ਅਸੀਂ ਕਹਿੰਦੇ ਇੱਕ ਤਾਂ ਉਹਨਾਂ ਦੀ FD ਕਰਾਵਾਂਗੇ। ਦੂਜਾ, ਜਿਹੜੇ ਮੁੰਡੇ ਕੁੜੀਆਂ ਜ਼ਿਆਦਾ ਹੁਸ਼ਿਆਰ ਨੇ, ਅੱਗੇ ਪੜ੍ਹਨਾ ਚਾਹੁੰਦੇ ਨੇ, ਕੋਈ ਵੱਡੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਵੀ ਅਸੀਂ ਪੂਰੀ ਸਹਾਇਤਾ ਕਰਾਂਗੇ, ਸਹਿਯੋਗ ਦੇਵਾਂਗੇ। ਤੇ ਜਿਹੜੀਆਂ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਨੇ, ਉਹਨਾਂ ਦੇ ਨਾਮ ਦੇ ਉੱਤੇ 3100 ਦੀ FD ਕਰਵਾਈ ਜਾਏਗੀ ਤੇ ਉਸ ਪਰਿਵਾਰ ਨੂੰ ਕਿਹਾ ਜਾਏਗਾ ਕਿ ਇੱਕ ਬੂਟਾ ਵੀ ਜ਼ਰੂਰ ਲਾਵੇ ਤਾਂ ਜੋ ਪਤਾ ਲੱਗ ਸਕੇ ਕਿ ਅਸੀਂ ਵਾਤਾਵਰਣ ਪ੍ਰਤੀ ਕਿੰਨੇ ਕੁ ਸੁਚੇਤ ਹਾਂ। ਪਿੰਡ ਦੇ ਵਿੱਚ ਕੋਈ ਵੀ ਸਮਾਗਮ ਆ ਤਾਂ ਉਹਦੇ ਵਿੱਚ 11 ਵਜੇ ਤੋਂ ਬਾਅਦ ਡੀਜੇ ਨਹੀਂ ਵੱਜੇਗਾ। ਜਿਹੜਾ ਅਜਿਹੀ ਕਾਰਵਾਈ ਕਰੇਗਾ ਜਾਂ ਅਜਿਹਾ ਕੁਝ ਕਰਦਾ ਨਜ਼ਰ ਆਏਗਾ, ਉਹਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਤੇ ਪਿੰਡ ਪੱਧਰ ਦੇ ਉੱਤੇ ਲਿਆ ਗਿਆ ਫੈਸਲਾ ਕਾਫੀ ਚਰਚਾ ਦੇ ਵਿੱਚ। ਇਸ ਤੋਂ ਪਹਿਲਾਂ ਵੀ ਕਈ ਪਿੰਡਾਂ ਦੀਆਂ ਪੰਚਾਇਤਾਂ ਅਜਿਹੇ ਮਤੇ ਪਾ ਚੁੱਕੀਆਂ ਨੇ। ਪਟਿਆਲੇ ਦੇ ਨਜ਼ਦੀਕ ਵੀ ਇੱਕ ਪਿੰਡ ਹੈ ਜਿੱਥੋਂ ਦੀ ਪੰਚਾਇਤ ਨੇ ਕਿਹਾ ਸੀਗਾ ਕਿ ਜੇਕਰ ਕੋਈ ਵਿਦਿਆਰਥੀ, ਪਿੰਡ ਦਾ ਬੱਚਾ UPSC ਦੀ ਤਿਆਰੀ ਕਰਨਾ ਚਾਹੁੰਦਾ ਹੈ ਤਾਂ ਉਹਦਾ ਖਰਚਾ ਅਸੀਂ ਚੁੱਕਾਂਗੇ ਤਾਂ ਜੋ ਬੱਚਾ ਪੜ੍ਹੇ, ਅੱਗੇ ਐਗਜ਼ਾਮ ਕਲੀਅਰ ਕਰੇ, ਵੱਡਾ ਅਫਸਰ ਬਣੇ ਤੇ ਸਾਡੇ ਪਿੰਡ ਦਾ ਨਾਮ ਰੌਸ਼ਨ ਕਰੇ। ਕਾਰਨ ਇਹ ਵੀ ਹੁੰਦਾ ਹੈ ਕਿ ਕਈ ਵਾਰ ਇਨਵੈਸਟਮੈਂਟ ਵੀ ਹੁੰਦੀ ਹੈ। ਜੇਕਰ ਪਿੰਡ ਦਾ ਪੜ੍ਹਿਆ ਬੱਚਾ, ਉਸ ਪੰਚਾਇਤ ਦੇ ਸਹਿਯੋਗ ਨਾਲ ਪੜ੍ਹਿਆ ਹੋਇਆ ਬੱਚਾ ਅੱਗੇ ਪੜ੍ਹ ਕੇ ਵੱਡਾ ਅਫਸਰ ਬਣਦਾ ਹੈ ਤਾਂ ਉਹ ਪਿੰਡ ਬਾਰੇ ਵੀ ਜ਼ਰੂਰ ਸੋਚੇਗਾ, ਪਿੰਡ ਦੀ ਨੁਹਾਰ ਬਦਲਣ ਦੇ ਵਿੱਚ ਵੀ ਉਹਦਾ ਵੱਡਾ ਯੋਗਦਾਨ ਹੋਵੇਗਾ। ਇਸ ਕਰਕੇ ਅਜਿਹੀਆਂ ਜਿਹੜੀਆਂ ਸੋਚਾਂ ਨੇ ਹੁਣ ਪੰਚਾਇਤਾਂ ਦੇ ਵਿੱਚ ਬਣਨੀਆਂ ਸ਼ੁਰੂ ਹੋ ਗਈਆਂ ਨੇ ਤੇ ਨਸ਼ਿਆਂ ਨੂੰ ਲੈ ਕੇ ਪੰਚਾਇਤਾਂ ਨੇ ਮੋਰਚੇ ਖੋਲ੍ਹ ਦਿੱਤੇ ਨੇ, ਮਤੇ ਪਾ ਦਿੱਤੇ ਗਏ ਨੇ ਕਿ ਜਿਹੜਾ ਕੋਈ ਵੀ ਨਸ਼ਾ ਕਰਦਾ ਜਾਂ ਨਸ਼ਾ ਖਰੀਦਦਾ ਜਾਂ ਨਸ਼ਾ ਵੇਚਦਾ ਹੈ, ਉਹਦੇ ਉੱਤੇ ਕਾਰਵਾਈ ਹੋਵੇਗੀ, ਉਹਨੂੰ ਜੁਰਮਾਨਾ ਲਗਾਇਆ ਜਾਵੇਗਾ ਤੇ ਉਹਦਾ ਪਿੰਡ ਦੇ ਵਿੱਚੋਂ ਬਾਈਕਾਟ ਕਰ ਦਿੱਤਾ ਜਾਏਗਾ। ਸਮਾਜਿਕ ਤੌਰ ਤੇ ਉਹਦੇ ਨਾਲ ਸਾਰੇ ਸਬੰਧ ਉਸ ਪਿੰਡ ਦੇ ਵਾਸੀਆਂ ਵੱਲੋਂ ਤੋੜ ਲਏ ਜਾਣਗੇ, ਕਿਉਂਕਿ ਪਿੰਡ ਤੋਂ ਬਿਨਾਂ ਬੰਦਾ ਅਧੂਰਾ ਰਹਿ ਜਾਂਦਾ ਹੈ, ਇਲਾਕੇ ਤੋਂ ਬਿਨਾਂ ਬੰਦਾ ਅਧੂਰਾ ਰਹਿੰਦਾ ਹੈ। ਜੇਕਰ ਪਹਿਚਾਣ ਹੁੰਦੀ ਹੈ ਬੰਦੇ ਦੇ ਆਪਣੇ ਘਰ, ਆਪਣੇ ਇਲਾਕੇ, ਆਪਣੇ ਪਿੰਡ, ਆਪਣੇ ਮੁਹੱਲੇ ਕਰਕੇ ਹੁੰਦੀ ਹੈ।
ਤਾਂ ਇਸ ਕਰਕੇ ਇਹ ਬੜਾ ਜ਼ਰੂਰੀ ਹੈ ਕਿ ਜੇਕਰ ਅਜਿਹਾ ਕੁਝ ਹੋ ਗਿਆ ਤਾਂ ਉਸ ਵਿਅਕਤੀ ਦਾ ਕੀ ਹੋਵੇਗਾ? ਜਾਂ ਤਾਂ ਫਿਰ ਨਸ਼ੇ ਤੋਂ ਤੌਬਾ ਕਰੇਗਾ ਤੇ ਜਾਂ ਫਿਰ ਕਈ ਹੁੰਦੇ ਨੇ ਕਿ ਚਲੋ ਕੋਈ ਨਹੀਂ, ਸਾਨੂੰ ਕੀ ਫਰਕ ਪੈਂਦਾ, ਕਿਤੇ ਹੋਰ ਜਾ ਕੇ ਰਹਿ ਲਾਂਗੇ, ਅਜਿਹੇ ਲੋਕ ਵੀ ਹੁੰਦੇ ਨੇ। ਪਰ ਇਹ Manawala Kalan ਦੀ ਪੰਚਾਇਤ ਨੇ ਸਰਬਸੰਮਤੀ ਦੇ ਨਾਲ ਨਵੇਂ ਸਾਲ ਦੇ ਉੱਤੇ ਇਹ ਮਤਾ ਪਾ ਦਿੱਤਾ ਹੈ ਕਿ ਅਸੀਂ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕਣ ਦੇਣਾ, ਕਿਸੇ ਨੂੰ ਨਸ਼ਾ ਕਰਨ ਨਹੀਂ ਦੇਣਾ। ਪਹਿਲੀ ਮੁੱਢਲੀ ਪਹਿਚਾਣ ਕਰਾਂਗੇ, ਉਹਨੂੰ ਸਮਝਾਵਾਂਗੇ ਗੁਪਤ ਤੌਰ ਦੇ ਉੱਤੇ, ਜੇਕਰ ਨਹੀਂ ਮੰਨਿਆ ਤਾਂ ਫਿਰ ਉਹਦੀ ਜਨਤਕ ਕਰ ਦਿਆਂਗੇ ਪਹਿਚਾਣ, ਉਹਦਾ ਨਾਮ ਜਨਤਕ ਕਰ ਦਿੱਤਾ ਜਾਵੇਗਾ। ਤੇ ਜੇਕਰ ਫਿਰ ਵੀ ਨਸ਼ਾ ਵਿਕਣ ਵਾਲਾ ਜਿਹੜਾ ਕੰਮ ਆ ਉਹ ਨਾ ਬੰਦ ਹੋਇਆ ਤਾਂ ਧਰਨੇ ਲਾਏ ਜਾਣਗੇ, ਹੜਤਾਲਾਂ ਕੀਤੀਆਂ ਜਾਣਗੀਆਂ, ਭੁੱਖ ਹੜਤਾਲ ਦੇ ਉੱਤੇ ਪੰਚਾਇਤ ਬੈਠ ਜਾਵੇਗੀ। ਸੋ ਆਪਣੇ ਆਪ ਦੇ ਵਿੱਚ ਪਹਿਲਾ ਇਹ ਫੈਸਲਾ ਹੈ ਕਿ ਭੁੱਖ ਹੜਤਾਲ ਦੇ ਉੱਤੇ ਬੈਠਣ ਤੱਕ ਦੀ ਵੀ ਗੱਲ ਪੰਚਾਇਤ ਨੇ ਕਹਿ ਦਿੱਤੀ ਹੈ। ਸੋ ਉਮੀਦ ਹੈ ਕਿ ਅਜਿਹੀਆਂ ਜਿਹੜੀਆਂ ਹੋਰ ਪੰਚਾਇਤਾਂ ਨੇ ਉਹ ਵੀ ਅਜਿਹੇ ਮਤੇ ਪਾਉਣ ਤਾਂ ਜੋ ਪਿੰਡਾਂ ਦੇ ਵਿੱਚੋਂ ਘੱਟੋ ਘੱਟ ਨਸ਼ੇ ਦੇ ਕੋਹੜ ਨੂੰ ਕੱਢਿਆ ਜਾ ਸਕੇ, ਪਿੰਡਾਂ ਦੇ ਨੌਜਵਾਨ ਵੀ ਪੜ੍ਹ ਲਿਖ ਸਕਣ, ਆਪਣੀ ਰੋਜ਼ੀ ਰੋਟੀ ਦੇ ਕਾਬਲ ਹੋ ਸਕਣ। ਸੋ ਇਸ ਪਿੰਡ ਦੀ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਹੀ ਘੱਟ ਹੈ। ਸੋ ਉਮੀਦ ਹੈ ਕਿ ਅਜਿਹੀਆਂ ਪੰਚਾਇਤਾਂ ਤੋਂ ਹੋਰ ਪੰਚਾਇਤਾਂ ਵੀ ਸੇਧ ਲੈਣ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।